ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੰਬੈਡਕਰ ਊਰਜਾ ਭਵਨ ਬਾਰਨ ਮਾਜਰੀ ਅਕਾਲੀਆਂ ਰੋਡ, ਜਿਹੜਾ ਕਿ 4 ਮੰਜ਼ਲੀ ਇਹ ਭਵਨ ਬਣਿਆ ਹੋਇਆ ਹੈ ਔਰ ਇਸ ਨੂੰ ਬਣਾਉਣ ਦੇ ਵਿੱਚ ਸਮਾਜ ਦੇ ਵੀਰਾਂ ਦਾ, ਭੈਣਾਂ ਦਾ, ਬੱਚਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਜਦੋਂ ਸਮਾਜ ਨੂੰ ਇੱਕ ਇਮਾਨਦਾਰ ਲੀਡਰ ਮਿਲਦਾ ਹੈ, ਸਮਾਜ ਨੂੰ ਇੱਕ ਇਮਾਨਦਾਰ ਪਰਸਨੈਲਿਟੀ ਮਿਲਦੀ ਹੈ ਔਰ ਉਸ ਵੇਲਾ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ। ਜਦੋਂ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਕਿਤੇ ਨਾ ਕਿਤੇ ਲੱਗਿਆ ਨਜ਼ਰ ਆਉਂਦਾ ਹੈ, ਤਾਂ ਫਿਰ ਜਿਨ੍ਹਾਂ ਦੁਆਰਾ ਦਿੱਤੀ ਜਾਂਦੀ ਮਦਦ ਜਾਂ ਪੈਸਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਵੀ ਉਸ ਪ੍ਰਧਾਨ ਤੇ ਉਸ ਲੀਡਰ ਦੇ ਉੱਪਰ ਯਕੀਨ ਆਉਂਦਾ ਹੈ। ਸੋ ਅੱਜ ਅਸੀਂ ਅੰਬੈਡਕਰ ਊਰਜਾ ਭਵਨ ਦੇ ਵਿੱਚ ਹਮੇਸ਼ਾ ਵਾਸਤੇ ਆਪ ਜੀ ਨੂੰ ਕਹਿੰਦੇ ਆਏ ਆ ਕਿ ਜਦੋਂ ਵੀ ਤੁਹਾਡਾ ਇਸ ਏਰੀਏ ਦੇ ਵਿੱਚ ਚੱਕਰ ਲੱਗਦਾ ਹੈ, ਉਹ ਆ ਕੇ ਅੰਬੈਡਕਰ ਊਰਜਾ ਭਵਨ ਜ਼ਰੂਰ ਸਟੇ ਕਰਨ। ਇੱਥੇ ਕਮਰੇ ਬਣੇ ਹੋਏ ਨੇ, ਇੱਥੇ ਖਾਣ ਪੀਣ ਦਾ, ਰਹਿਣ ਦਾ ਬਹੁਤ ਵਧੀਆ ਇੰਤਜ਼ਾਮ ਹੈ। ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ, ਅਸੀਂ ਸਿਰਫ ਸਰਵਿਸ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਪੈਸਾ ਤਾਂ ਤੁਹਾਡਾ ਲੱਗਾ ਹੋਇਆ ਹੈ। ਔਰ ਇਹ ਨਹੀਂ, ਬੱਚੇ ਆਉਂਦੇ ਆ, ਹੋਸਟਲ ਬਣ ਰਿਹਾ, ਬੱਚੇ ਆਉਂਦੇ ਆ, ਕਿਸੇ ਦਾ ਪੇਪਰ ਹੈ, EMPLOYEES ਆਉਂਦੇ ਆ, ਕਿਸੇ ਦੀ ਕੋਈ ਇੰਟਰਵਿਊ ਹੁੰਦੀ ਹੈ, ਕਿਸੇ ਦੀ ਕੋਈ ਮੀਟਿੰਗਸ ਹੁੰਦੀ ਹੈ, ਬਹੁਤ ਆਫੀਸਰ ਆਉਂਦੇ ਨੇ, ਚੀਫ ਆਉਂਦੇ ਨੇ, SDO ਆਉਂਦੇ ਨੇ, XEN ਆਉਂਦੇ ਨੇ, ਹੋਰ ਵੀ ਪ੍ਰੋਫੈਸਰ, ਡਾਕਟਰ, ਜਿਸ ਤਰ੍ਹਾਂ ਦੀ ਵੀ ਮਤਲਬ ਪਟਿਆਲੇ ਦੇ ਵਿੱਚ ਰਿਲੇਟਡ ਜਾਂ ਨੇੜੇ ਤੇੜੇ ਦੇ ਰਿਲੇਟਡ ਉਹਨਾਂ ਦਾ ਕੋਈ ਕੰਮ ਹੁੰਦਾ ਹੈ, ਤਾਂ ਉਹ ਅੰਬੈਡਕਰ ਊਰਜਾ ਭਵਨ ਸਟੇ ਕਰਦੇ ਨੇ। ਔਰ ਸਾਡੇ ਨਾਲ ਅੱਜ ਤਿੰਨ ਅਜਿਹੀਆਂ ਸ਼ਖਸੀਅਤਾਂ ਜੁੜੇ ਨੇ, ਜਿਨ੍ਹਾਂ ਵਿੱਚੋਂ ਸੁਖਦੀਪ ਲਾਲ ਜੀ, ਸੁਖਦੀਪ ਲਾਲ ਜੀ ਜਿਹੜੇ ਕਿ ਬਿਲਕੁਲ ਮੇਰੇ ਇਸ ਸਾਈਡ ਤੇ ਖੜੇ ਨੇ ਔਰ ਇਹਨਾਂ ਦਾ ਜਿਹੜਾ ਪਿੰਡ ਹੈ ਉਹ ਹੈ ਜੀ ਦਾਦੂਵਾਲ, ਬਿਲਕੁਲ ਫਗਵਾੜੇ ਦੇ ਨਜ਼ਦੀਕ ਹੈ। ਔਰ ਇਹਨਾਂ ਦੇ ਪਿਛਲੇ ਦਿਨੀ ਜਦੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, POSU-NAMA ਚੈਨਲ ਦੀ ਟੀਮ ਇਹਨਾਂ ਦੇ ਘਰ ਗਈ, ਜੋ ਸਤਿਕਾਰ, ਜੋ ਪਿਆਰ, ਜੋ ਮੁਹੱਬਤ ਸੁਖਦੀਪ ਲਾਲ ਜੀ ਦੇ ਪਰਿਵਾਰ ਨੇ ਦਿੱਤਾ, ਇਹਨਾਂ ਨੇ ਦਿੱਤਾ, ਮੈਨੂੰ ਅੱਜ ਵੀ ਯਾਦ ਹੈ, ਅੱਜ ਵੀ ਯਾਦ ਹੈ ਕਿ ਸਾਡੇ ਸਮਾਜ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਹੈ, ਇੰਨੀ ਜ਼ਿਆਦਾ ਮੁਹੱਬਤ ਹੈ ਕਿ ਜਿਸ ਦੀ ਉਦਾਹਰਣ ਸੁਖਦੀਪ ਲਾਲ ਜੀ ਇਸ ਵਕਤ ਸਾਡੇ ਨਾਲ ਨੇ। ਰਾਤ ਦਾ ਤਜਰਬਾ ਉਹਨਾਂ ਨੂੰ ਕਿਸ ਤਰ੍ਹਾਂ ਦਾ ਰਿਹਾ ਔਰ ਕੀ ਕੀ ਹੋਰ ਸੁਧਾਰ ਹੋਣੇ ਚਾਹੀਦੇ ਆ, ਉਹਨਾਂ ਦੇ ਨਾਲ ਆਪਾਂ ਸਾਰੇ ਗੱਲਬਾਤ ਕਰਾਂਗੇ। ਔਰ ਬਿਲਕੁਲ ਮੇਰੇ ਨਾਲ ਨੇ ਸਰਦਾਰ ਮੇਵਾ ਸਿੰਘ ਜੀ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚ ਸਰਵਿਸ ਕਰਦੇ ਨੇ। ਮੀਮਸਾ ਪਿੰਡ ਹੈ ਧੂਰੀ ਦੇ ਨੇੜੇ। ਇਹਨਾਂ ਨੇ ਵੀ ਇੱਥੇ ਸਟੇ ਕੀਤੀ ਹੈ, ਇਹਨਾਂ ਤੋਂ ਵੀ ਤਜਰਬਾ ਜਾਣਨ ਦੀ ਕੋਸ਼ਿਸ਼ ਕਰਾਂਗੇ ਔਰ ਜੋ ਕਮੀਆਂ ਮਹਿਸੂਸ ਕੀਤੀਆਂ ਉਹਨਾਂ ਨੂੰ ਵੀ ਆਪਾਂ ਸੁਣਨੇ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਨਾਲ ਹੀ ਹੈ ਇਹਨਾਂ ਦੇ ਬ੍ਰਦਰ ਨੇ ਸਰਦਾਰ ਗੁਰਜੰਟ ਸਿੰਘ ਜੀ, ਜਿਹੜੇ ਕਿ ਮੀਮਸਾ ਨੇੜੇ ਧੂਰੀ, ਦੋਨੇ ਸਕੇ ਭਰਾ ਨੇ ਔਰ ਇਹਨਾਂ ਨੇ ਰਾਤ ਇੱਥੇ ਸਟੇ ਕੀਤੀ। ਆਪਾਂ ਸਾਰਾ ਤਜਰਬਾ ਇਹਨਾਂ ਦਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਸੁਖਦੀਪ ਲਾਲ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਸੁਖਦੀਪ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਅੱਜ ਫਸਟ ਟਾਈਮ ਜਿਹੜਾ ਸਾਨੂੰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਉਸਾਰੇ ਗਏ ਊਰਜਾ ਭਵਨ ਦੇ ਵਿੱਚ, ਡਾਕਟਰ BR Ambedkar ਊਰਜਾ ਭਵਨ ਦੇ ਵਿੱਚ ਪਟਿਆਲਾ ਵਿਖੇ ਪਹੁੰਚਣ ਦਾ ਮੌਕਾ ਮਿਲਿਆ। ਬਹੁਤ ਚਿਰ ਤੋਂ ਜਿਹੜੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ ਸਾਡੇ ਸ਼੍ਰੀ ਫਕੀਰ ਚੰਦ ਜੱਸਲ ਜੀ ਔਰ ਸਾਡੇ ਜਿਹੜੇ ITI ਦੇ TTI Jalandhar ਦੇ ਪ੍ਰਿੰਸੀਪਲ ਸਨ ਐਡੀਸ਼ਨਲ ਐਕਸੀਅਨ ਸਾਹਿਬ ਵਿੰਦਰ ਸਿੰਘ ਬਾਗੀ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਅੱਜ ਅਸੀਂ ਫਸਟ ਟਾਈਮ ਜਿਹੜਾ ਊਰਜਾ ਭਵਨ ਦੇ ਵਿੱਚ ਆਏ ਹਾਂ ਤੇ ਰਾਤ ਜਿਹੜਾ ਸਾਨੂੰ ਇੱਥੇ ਠਹਿਰਨ ਦਾ ਮੌਕਾ ਮਿਲਿਆ। ਬੜੀ ਖੁਸ਼ੀ ਹੋਈ ਦੇਖ ਕੇ ਜਿਹੜਾ ਸਮਾਜ ਦਾ ਇੱਕ ਇੱਕ ਰੁਪਈਆ ਦਿੱਤਾ ਪ੍ਰਧਾਨ ਜੀ ਵੱਲੋਂ, ਕਿਵੇਂ ਉਹਨੂੰ ਜਿਹੜੀ ਵਰਤੋਂ ਕੀਤੀ ਗਈ ਆ। ਵਧੀਆ ਤਰੀਕੇ ਨਾਲ ਜਿਹੜੇ ਹੋਸਟਲ ਬਣਾਏ ਗਏ ਇੱਥੇ ਬੱਚਿਆਂ ਦੇ ਰਹਿਣ ਵਾਸਤੇ, ਰਾਤ ਰੁਕੇ ਸਾਥੀਆਂ ਵਾਸਤੇ, ਸੱਜਣਾ ਮਿੱਤਰਾਂ ਵਾਸਤੇ, ਸਹਿਯੋਗੀਆਂ ਵਾਸਤੇ ਜਿਹੜਾ ਰਹਿਣ ਦਾ ਇੰਤਜ਼ਾਮ ਬਹੁਤ ਵਧੀਆ ਕੀਤਾ ਗਿਆ। ਖਾਣ ਪੀਣ ਦੀ ਕੋਈ ਕਮੀ ਨਹੀਂ ਹੈ। ਸਭ ਤੋਂ ਵੱਡਾ ਉਪਰਾਲਾ ਜਿਹੜਾ ਮੈਡੀਕਲ ਲਾਈਨ ਦੇ ਵਿੱਚ ਕੀਤਾ ਗਿਆ ਊਰਜਾ ਭਵਨ ਵੱਲੋਂ, ਬਹੁਤ ਹੀ ਵਧੀਆ ਘੱਟ ਰੇਟਾਂ ਦੇ ਉੱਤੇ ਜਿਹੜੇ ਟੈਸਟ ਹੈ ਇੱਥੇ ਕੀਤੇ ਜਾਂਦੇ ਆ, ਦੇਖ ਕੇ ਬੜੀ ਖੁਸ਼ੀ ਹੋਈ। ਤੇ ਡਾਕਟਰ ਦੋ ਟਾਈਮ ਬੈਠਦੇ ਨੇ, ਖਾਣ ਪੀਣ ਦਾ ਪੂਰਾ ਇੰਤਜ਼ਾਮ ਹੈ। ਸਭ ਤੋਂ ਵੱਡੀ ਚੀਜ਼ ਜਿਹੜੀ ਆ ਵੀ ਏਡੀ ਵੱਡੀ ਬਿਲਡਿੰਗ ਜਿਹੜੀ ਉਸਾਰੀ ਗਈ ਆ। ਅਸੀਂ ਤਾਂ ਜਿਹੜਾ ਪ੍ਰਧਾਨ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਐਡਾ ਵੱਡਾ ਕਦਮ ਜਿਹੜਾ ਪਟਿਆਲੇ ਦੀ ਧਰਤੀ ਦੇ ਉੱਤੇ ਚੱਕਿਆ ਤੇ ਉਸ ਦੇ ਨਾਲ ਹੀ ਜਿਹੜੀ ਨਵੀਂ ਜ਼ਮੀਨ ਖਰੀਦੀ ਗਈ ਹੈ ਸਾਥ ਦੇ ਵਿੱਚ, ਜਿਹਦੇ ਨਾਲ ਮੇਰੇ ਅੱਜ ਦੋ ਸਾਥੀ ਵੀ ਇੱਥੇ ਆਏ ਨੇ ਪਾਵਰਕਾਮ ਤੋਂ, ਉਹਨਾਂ ਨੇ ਵੀ ਜਿਹੜਾ ਬਣਦਾ ਆਪਣਾ ਯੋਗਦਾਨ ਵਿੱਚ ਪਾਇਆ ਉਸਦੇ ਤੇ ਬੜੀ ਸਾਨੂੰ ਜਿਹੜੀ ਖੁਸ਼ੀ ਹੋਈ ਹੈ ਇੱਥੇ ਜਿਹੜੇ ਠਹਿਰ ਕੇ ਵੀ ਸਾਡਾ ਜਿਹੜਾ ਕੋਈ ਇੱਕ ਜਿਹੜਾ ਦਲਿਤ ਸਮਾਜ ਦਾ ਮੱਕਾ ਜਿਹੜਾ ਇੱਥੇ ਉਸਾਰਿਆ ਜਾ ਰਿਹਾ ਤੇ ਬਹੁਤ ਹੀ ਵਧੀਆ। ਅਸੀਂ ਜਿਹੜਾ ਫਿਰ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਧਾਨ ਜੀ ਦਾ ਔਰ ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਐਡਾ ਜਿਹੜਾ ਥੰਮ੍ਹ ਹੈ ਪਟਿਆਲੇ ਦੀ ਮਾਲਵੇ ਦੀ ਧਰਤੀ ਦੇ ਉੱਤੇ ਉਸਾਰਿਆ। ਅਸੀਂ ਇੱਕ ਵਾਰੀ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਾਤ ਕੱਟੀ ਆ, ਸਾਰਾ ਤਜਰਬਾ ਦੇਖਿਆ, ਕੋਈ ਸਾਨੂੰ ਇੱਥੇ ਤਕਲੀਫ ਨਹੀਂ ਹੋਈ। ਤੇ ਮੈਂ ਬਾਕੀ ਵੀ ਸਮਾਜ ਦੇ ਸਾਰੇ ਜਿੰਨੇ ਵੀ ਸਾਡੇ ਬੁੱਧੀਜੀਵੀ ਹੈਗਾ ਵਰਗ, ਜਿੰਨੇ ਵੀ ਸਾਡੇ ਸਹਿਯੋਗੀ ਨੇ, ਜੋ ਵੀ ਦਲਿਤ ਹਿਤੈਸ਼ੀ ਨੇ, ਸਾਡੇ ਸਮਾਜ ਹਿਤੈਸ਼ੀ ਨੇ, ਉਹਨਾਂ ਨੂੰ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਜਿਹੜਾ ਇੱਥੇ ਸਹਿਯੋਗ ਕੀਤਾ ਜਾਵੇ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਜਿਹੜਾ ਫਿਊਚਰ ਹੈ ਉਹ ਬਚਾਇਆ ਜਾ ਸਕੇ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਸੁਖਦੀਪ ਲਾਲ ਜੀ ਨੇ ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ, ਬਿਜਲੀ ਬੋਰਡ ਦੇ ਵਿੱਚ ਜੌਬ ਕਰਦੇ ਨੇ ਔਰ ਮੈਂ ਜਿਵੇਂ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਇਹਨਾਂ ਦੇ ਪਿੰਡ ਗਏ ਅਸੀਂ, ਇੰਨੀ ਇੱਜ਼ਤ, ਇੰਨਾ ਸਤਿਕਾਰ, ਇੰਨਾ ਮਾਣ ਦਿੱਤਾ ਕਿ ਉਹ ਵਾਕਿਆ ਅੱਜ ਵੀ ਮੈਨੂੰ ਯਾਦ ਹੈ ਕਿ ਸਾਡੇ ਸਮਾਜ ਦੇ ਵਿੱਚ ਰਿਸਪੈਕਟ ਦੀ ਕੋਈ ਕਮੀ ਨਹੀਂ ਹੈ, ਸਾਡੇ ਸਮਾਜ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ। ਕਮੀ ਹੈ ਤਾਂ ਕਿਤੇ ਨਾ ਕਿਤੇ ਕੁਝ ਇੱਕ ਲੋਕਾਂ ਦੀ ਸੋਚ ਹੈ ਜੋ ਕਈ ਵਾਰ ਸਾਡੇ ਨਾਲ ਜਦੋਂ ਮਿਲਦੀ ਨਹੀਂ ਹੈ ਤਾਂ ਸਾਨੂੰ ਬੜਾ ਦੁੱਖ ਲੱਗਦਾ ਹੈ। ਅਸੀਂ ਤਾਂ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਦੁਆ ਕਰਦੇ ਹਾਂ ਕਿ ਸਮਾਜ ਦੇ ਪ੍ਰਤੀ ਦਰਦ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਾਬਾ ਸਾਹਿਬ ਨੇ ਪੇ ਬੈਕ ਟੂ ਸੁਸਾਇਟੀ ਜਿਸ ਦਾ ਜ਼ਿਕਰ ਉਹਨਾਂ ਨੇ ਕੀਤਾ ਸੀਗਾ, ਔਰ ਸਾਨੂੰ ਜਿੰਨੇ ਵੀ ਮਤਲਬ ਸਾਡੇ ਸਮਾਜ ਦੇ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਵੀ ਪੇ ਬੈਕ ਟੂ ਸੁਸਾਇਟੀ ਕਰਨਾ ਚਾਹੀਦਾ। ਮੈਨੂੰ ਯਾਦ ਹੈ ਕਿ ਪਿਛਲੇ ਦਿਨੀਂ ਅਸੀਂ ਕਿਸੇ ਪਿੰਡ ਵਿੱਚ ਗਏ ਤਾਂ ਇੱਕ ਬਜ਼ੁਰਗ ਜਿਹੜਾ ਕਿ 500 ਰੁਪਈਆ ਇੱਕ ਰੋਜ਼ਮਰਾ ਦੀ ਜ਼ਿੰਦਗੀ 'ਚ ਦਿਹਾੜੀ ਕਰਦਾ ਹੈ, ਉਹ ਵੀ ਆਪਣੇ ਪਰਿਵਾਰ ਨੂੰ ਇਹ ਕਹਿੰਦਾ ਕਿ 10 ਰੁਪਈਏ ਇਹਦੇ ਵਿੱਚੋਂ ਰੱਖ ਲਿਓ, ਜਦੋਂ ਕਦੇ ਇੱਧਰ ਜੱਸਲ ਸਾਹਿਬ ਆਏ ਤਾਂ ਮੈਂ ਇਕੱਠੇ ਕਰਕੇ ਉਹਨਾਂ ਨੂੰ ਦੇਵਾਂਗਾ। ਇਹੋ ਜਿਹੀ ਸੋਚ ਹੋਣੀ ਚਾਹੀਦੀ ਹੈ, ਇਹੋ ਜਿਹੀ ਸੋਚ ਹੋਣੀ ਚਾਹੀਦੀ ਹੈ। ਮੇਰੇ ਨਾਲ ਸਰਦਾਰ ਮੇਵਾ ਸਿੰਘ ਜੀ ਨੇ, ਜਿਹੜੇ ਕਿ ਪਿੰਡ ਮੀਮਸਾ ਨਜ਼ਦੀਕ ਧੁਰੀ ਤੋਂ ਨੇ ਔਰ ਬਿਜਲੀ ਬੋਰਡ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਪਹਿਲੀ ਵਾਰ, ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ ਤਾਂ ਪਹਿਲੀ ਵਾਰ ਉਹ ਇਸ ਭਵਨ 'ਚ ਆਏ ਨੇ। ਇਹਨਾਂ ਤੋਂ ਤਜਰਬਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ।
ਕਿਸ ਤਰ੍ਹਾਂ ਦਾ ਰਿਹਾ ਰਾਤ ਇੱਥੇ ਤੁਸੀਂ ਰੁਕੇ ਹੋ, ਕਿਸ ਤਰ੍ਹਾਂ ਦਾ ਕੋਈ ਕਮੀ ਪੇਸ਼ੀ ਹੈ, ਉਹ ਸਾਨੂੰ ਜ਼ਰੂਰ ਦੱਸੋ ਸਰ।
ਜੋ ਅਸੀਂ ਅੰਬੈਡਕਰ ਊਰਜਾ ਭਵਨ ਦੇ ਵਿੱਚ ਰਹੇ ਜੀ, ਇੱਥੇ ਬਹੁਤ ਹੀ ਸਾਨੂੰ ਖੁਸ਼ੀ ਹੋਈ। ਕੋਈ ਵੀ ਸਾਨੂੰ ਪ੍ਰੋਬਲਮ ਨਹੀਂ ਆਈ, ਨਾ ਖਾਣ ਪੀਣ ਦੀ ਤੇ ਨਾ ਰਹਿਣ ਦੀ। ਸਭ ਕੁਝ ਸਾਨੂੰ ਅਵੇਲੇਬਲ ਕੀਤਾ ਗਿਆ। ਅਸੀਂ ਪ੍ਰਧਾਨ ਜੀ ਦੇ ਜੋ ਇਹਨਾਂ ਨੇ ਉਪਰਾਲਾ ਕੀਤਾ ਗਾ, ਉਹਦੇ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਉਹਨਾਂ ਦਾ ਤੇ ਅੱਗੇ ਬੇਨਤੀ ਕਰਦੇ ਆਂਗੇ ਸਮਾਜ ਨੂੰ ਵੀ ਇਹਨਾਂ ਦਾ ਜੋ ਬਣਦਾ ਯੋਗਦਾਨ ਆ, ਇਹਦੇ ਵਿੱਚ ਜ਼ਰੂਰ ਪਾਇਆ ਜਾਵੇ ਤਾਂ ਕਿ ਪੇ ਬੈਕ ਟੂ ਸੁਸਾਇਟੀ ਹੈ ਜੋ, ਉਹਨੂੰ ਆਪਣਾ ਉੱਚਾ ਚੁੱਕਿਆ ਜਾ ਸਕੇ। ਇਹੀ ਅਸੀਂ ਬੇਨਤੀ ਕਰਦੇ ਹਾਂ। ਕੋਈ ਵੀ ਉਰੇ ਪ੍ਰੋਬਲਮ ਨਹੀਂ ਆਉਂਦੀ, ਸਾਡੇ ਬੱਚੇ ਆ ਕੇ ਰਹਿਣ ਤੇ ਹੋਰ ਜਦੋਂ ਸਾਡਾ ਚੱਕਰ ਲੱਗਦਾ ਇੱਥੇ ਅਸੀਂ ਆਈਏ ਤੇ ਬਣਦਾ ਯੋਗਦਾਨ ਪਾਈਏ।
ਇਸ ਤੋਂ ਪਹਿਲਾਂ ਵੀ ਕਦੇ ਆਏ ਹੋ ਸਰ ਜਾਂ ਪਹਿਲੀ ਵਾਰੀ ਆਏ ਹੋ?
ਅਸੀਂ ਫਸਟ ਟਾਈਮ ਹੀ ਆਏ ਹਾਂ ਲਗਭਗ।
ਅੱਛਾ ਜੀ।
ਹਾਂਜੀ ਹਾਂਜੀ।
ਵੈਸੇ ਇਹਦਾ ਪਤਾ ਤਾਂ ਹੋਣਾ ਵੀ ਅੰਬੈਡਕਰ ਊਰਜਾ ਭਵਨ ਪਟਿਆਲੇ 'ਚ ਬਣਿਆ ਹੋਇਆ ਹੈ।
ਹਾਂ ਜੀ, ਇਹਦੇ ਬਾਰੇ ਪਤਾ ਸਾਨੂੰ ਸੀਗਾ ਤੇ ਸੁਖਦੀਪ ਲਾਲ ਜੀ ਨੇ ਵੀ ਸਾਨੂੰ ਦੱਸਿਆ, ਕਿਉਂਕਿ ਇਹ ਵੀ ਸਮਾਜ ਸੇਵੀ ਨੇ, ਕੰਮ ਕਰਦੇ ਆ ਪੂਰਾ।
ਜੀ ਜੀ ਜੀ, ਬਹੁਤ ਬਹੁਤ ਜੀ
ਹਾਂਜੀ, ਤੇ ਹੋਰ ਵੀ ਪਹਿਲਾਂ ਸੁਣਿਆ ਸੀਗਾ, ਇਸ ਕਰਕੇ ਅਸੀਂ ਵੀ ਸਾਡੀ ਦਿਲੀ ਤਮੰਨਾ ਸੀਗੀ ਵੀ ਅਸੀਂ ਜਾਈਏ, ਦੇਖ ਕੇ ਆਈਏ ਹੋਸਟਲ ਨੂੰ ਤੇ ਆਪਣਾ ਜੋ ਬਣਦਾ ਯੋਗਦਾਨ ਉਹ ਵੀ ਪਾਈਏ।
ਜੀ ਪਾਈਏ ਪਾਈਏ।
ਉਹ ਅਸੀਂ ਅੱਜ ਆਏ, ਆਪਣਾ ਯੋਗਦਾਨ ਜੋ ਪਾਇਆ। ਹੋਰ ਵੀ ਅਸੀਂ ਚਾਹੇ ਮੁਲਾਜ਼ਮ ਨੇ ਸਾਡੇ ਜੋ ਸਰਦਾ ਪੁਰਦਾ ਕੁਛ ਵੀ ਕਰ ਸਕਦੇ ਆ ਭੈਣ ਭਾਈ, ਉਹ ਜ਼ਰੂਰ ਯੋਗਦਾਨ ਵਿੱਚ ਪਾਉਣ।
ਸੋ ਬਹੁਤ ਬਹੁਤ ਮਿਹਰਬਾਨੀ ਸਰਦਾਰ ਮੇਵਾ ਸਿੰਘ ਜੀ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚ ਸਰਵਿਸ ਕਰਦੇ ਨੇ, ਪਹਿਲੀ ਵਾਰ ਆਏ। ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਾਨੂੰ ਕੁਝ ਨਾ ਕੁਝ ਦੱਸਿਆ ਜਾਵੇ ਤਾਂ ਕਿ ਅਗਲੀ ਵਾਰ ਉਹਨਾਂ ਦੀ ਆਪਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸਰਦਾਰ ਗੁਰਜੰਟ ਸਿੰਘ ਜੀ ਹੈ, ਜਿਹੜੇ ਕਿ ਇਹਨਾਂ ਦੇ ਬ੍ਰਦਰ ਨੇ। ਇਹ ਵੱਡੇ ਤੁਸੀਂ ਹੋ ਜਾਂ ਉਹ ਵੱਡੇ ਨੇ?
ਮੈਂ ਵੱਡਾ ਜੀ।
ਮੈਨੂੰ ਲੱਗ ਰਿਹਾ ਸੀ ਕਿਉਂਕਿ ਵੱਡਾ ਹਮੇਸ਼ਾ ਸਰੀਰਕ ਪੱਖੋਂ ਥੋੜ੍ਹੇ ਜਿਹੇ ਉਸ ਲੈਵਲ ਦੇ ਹੁੰਦੇ ਨੇ।
ਹਾਂਜੀ ਹਾਂਜੀ, ਅਸੀਂ ਵੱਡੇ ਆ ਜੀ, ਇਹ ਛੋਟੇ ਆ।
ਜੀ ਜੀ ਜੀ। ਗੁਰਜੰਟ ਜੀ, ਕਿਸ ਤਰ੍ਹਾਂ ਲੱਗਾ ਮੇਰੇ ਵੀਰ ਨੂੰ ਰਾਤ ਇੱਥੇ ਰਹਿ ਕੇ?
ਜੈ ਭੀਮ, ਜੈ ਭਾਰਤ। ਅੱਜ ਡਾਕਟਰ BR Ambedkar ਭਵਨ ਵਿੱਚ ਪਹੁੰਚਣ ਦਾ ਮੌਕਾ ਮਿਲਿਆ, ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਨਹੀਂ ਜ਼ਿਆਦਾਤਰ ਬਾਹਰ ਆਪਾਂ ਦੇਖਦੇ ਹਾਂ, ਰੈਸਟੋਰੈਂਟਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਬਹੁਤ ਜ਼ਿਆਦਾ ਖਰਚਾ ਪੈ ਜਾਂਦਾ, ਪਰ ਅੱਜ ਇੱਥੇ ਆ ਕੇ ਸਾਨੂੰ ਇੱਕ ਘਰ ਦੀ ਤਰ੍ਹਾਂ ਹੀ ਮਹਿਸੂਸ ਹੋਇਆ। ਇੱਥੇ ਆ ਕੇ ਸਾਨੂੰ ਕੋਈ ਵੀ, ਜਿਵੇਂ ਸਰਦੀ ਦਾ ਟਾਈਮ ਸੀ, ਕੋਈ ਰਹਿਣ ਦੇ ਵਿੱਚ ਪ੍ਰੋਬਲਮ ਨਹੀਂ ਆਈ, ਖਾਣ ਪੀਣ ਦੇ ਵਿੱਚ ਵੀ ਸਾਨੂੰ ਸਾਰਾ ਕੁਝ ਮਿਲਿਆ। ਤੇ ਇਹੀ ਕਹਿੰਦੇ ਹਾਂ ਅਸੀਂ ਵੀ ਇੱਥੇ ਜ਼ਰੂਰ ਇੱਕ ਵਾਰ ਆਉਣਾ ਚਾਹੀਦਾ ਤੇ ਬਣਦਾ ਯੋਗਦਾਨ ਪਾਉਣਾ ਚਾਹੀਦਾ, ਜੋ ਕਿ ਸਾਡੇ ਸਮਾਜ ਦੇ ਲਈ ਇਹ ਉਪਰਾਲੇ ਕੀਤੇ ਜਾਂਦੇ ਬਹੁਤ ਹੀ ਸ਼ਲਾਘਾਯੋਗ ਨੇ। ਅਸੀਂ ਧੰਨਵਾਦ ਕਰਦੇ ਹਾਂ ਦਿਲੋਂ ਜੱਸਲ ਸਾਹਿਬ ਜੀ ਦਾ, ਜੋ ਇੰਨਾ ਵੱਡਾ ਉਪਰਾਲਾ ਕਰ ਰਹੇ ਨੇ। ਤੇ ਹੋਰ ਵੀ ਦੋਸਤਾਂ ਮਿੱਤਰਾਂ ਨੂੰ ਤੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਸਭ ਆਪਣੇ ਸੰਸਥਾ ਨੂੰ ਦੇਖਣਾ ਚਾਹੀਦਾ ਤੇ ਇੱਥੇ ਸੁਵਿਧਾਵਾਂ ਵੀ ਜੋ ਉਪਲਬਧ ਹੋ ਰਹੀਆਂ ਨੇ ਤੇ ਲੈਬੋਰਟਰੀ ਹੈ ਤੇ ਡਾਕਟਰ ਸਾਹਿਬਾਨ ਬੈਠੇ ਨੇ, ਦਵਾਈਆਂ ਵੀ ਉਪਲਬਧ ਹੋ ਰਹੀਆਂ ਨੇ, ਉਹਦੇ ਵਿੱਚ ਵੀ ਬਹੁਤ ਸਾਰਾ ਸਹਿਯੋਗ ਮਿਲ ਰਿਹਾ। ਤਾਂ ਅਸੀਂ ਤਾਂ ਇਹੋ ਕਹਿੰਦੇ ਹਾਂ ਕਿ ਇੱਥੇ ਆ ਕੇ ਜ਼ਰੂਰ ਦੇਖਣਾ ਚਾਹੀਦਾ ਤੇ ਜੇ ਕਿਸੇ ਨੂੰ ਵੀ ਕੋਈ ਰਹਿਣ ਸਹਿਣ ਦੀ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਆ ਕੇ ਆਸਰਾ ਲੈਣਾ ਚਾਹੀਦਾ। ਤਾਂ ਅੱਗੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਇਹ ਸੰਸਥਾ ਸਾਡੇ ਅੱਗੇ ਬੱਚਿਆਂ ਦੇ ਲਈ, ਸਾਡੇ ਲਈ ਇੱਕ ਮਾਰਗਦਰਸ਼ਕ ਬਣੇ, ਤਾਂ ਇਸ ਤਰ੍ਹਾਂ ਸਹਿਯੋਗ ਵੀ ਦਿੰਦੇ ਤੇ ਲੈਂਦੇ ਰਹੀਏ। ਜੈ ਵੇਦਾਂਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ।
ਸੋ ਦੋਸਤੋ, ਬਹੁਤ ਖੂਬਸੂਰਤ ਸ਼ਬਦ ਵਰਤੇ ਨੇ ਸਰਦਾਰ ਮੇਵਾ ਸਿੰਘ ਜੀ ਨੇ, ਸਰਦਾਰ ਗੁਰਜੰਟ ਸਿੰਘ ਜੀ ਨੇ, ਮੇਰੇ ਵੀਰ ਸੁਖਦੀਪ ਲਾਲ ਜੀ ਨੇ। ਸੋ ਭਵਿੱਖ ਦੇ ਵਿੱਚ ਇਹ ਕਿਉਂਕਿ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਲੱਗਾ, ਇਹਦੇ ਵਿੱਚ ਸਾਡਾ ਕੁਝ ਨਹੀਂ ਹੈ। ਮੈਂ ਹਮੇਸ਼ਾ ਜੱਸਲ ਸਾਹਿਬ ਨੂੰ ਕਹਿੰਦਾ ਹੁੰਦਾ, ਜੱਸਲ ਸਾਹਿਬ ਤੁਸੀਂ ਇੱਕ ਕਦਮ ਚੱਕਦੇ ਹੋ, ਤੁਹਾਡੇ ਨਾਲ ਲੋਕ 10 ਕਦਮ ਚੱਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਦੁਆਰਾ ਦਿੱਤਾ ਹੋਇਆ ਜਿਹੜਾ ਪੈਸਾ ਹੈ ਉਹ ਇੱਕ ਇੱਕ ਜਿਹੜਾ ਹੈ ਉੱਥੇ ਲੱਗਿਆ ਨਜ਼ਰ ਆਉਂਦਾ ਹੈ। ਹੁਣ 1815 ਗਜ ਜਿਹੜੀ ਬਿਲਕੁਲ ਅੰਬੇਡਕਰ ਊਰਜਾ ਭਵਨ ਦੇ ਸਾਹਮਣੇ ਜ਼ਮੀਨ ਲਿੱਤੀ ਹੈ, ਬੱਚਿਆਂ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਉਣ ਵਾਲੇ ਸਾਲਾਂ ਦੇ ਵਿੱਚ, ਆਉਣ ਵਾਲੇ ਦਿਨਾਂ ਵਿੱਚ ਬਹੁਤ ਅੱਛੀ ਪਲੈਨਿੰਗ ਹੈ ਜੱਸਲ ਸਾਹਿਬ ਦੇ ਦਿਮਾਗ ਦੇ ਵਿੱਚ ਵੀ ਕਿਸ ਤਰ੍ਹਾਂ ਹੋਣਾ ਹੈ, ਕਿਸ ਤਰ੍ਹਾਂ ਕਰਨਾ ਹੈ, ਇਹ ਸਾਰੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਸੋ ਤੁਸੀਂ ਵੀ ਵੱਧ ਤੋਂ ਵੱਧ ਜੋ ਵੀ 5, 10 ਜੋ ਵੀ ਤੁਹਾਡੇ 'ਚ ਮਤਲਬ ਕੁਸ਼ਮਤਾ ਹੈ, ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ ਅੰਬੇਡਕਰ ਊਰਜਾ ਭਵਨ ਦੇ ਸਾਹਮਣੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਜਿਹੜੀ ਜ਼ਮੀਨ ਖਰੀਦੀ ਹੈ 1815 ਗਜ, ਉਹਦੇ ਵਿੱਚ ਯੋਗਦਾਨ ਜ਼ਰੂਰ ਪਾਓ। ਔਰ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹਨਾਂ ਦਿਨਾਂ 'ਚ ਘੁੰਮ ਰਹੇ ਹਾਂ। ਸਾਡੇ ਆਫੀਸਰ ਸਾਹਿਬਾਨ ਦਾ ਅਸੀਂ ਹਮੇਸ਼ਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਆਪਣੇ ਬੇਸ਼ੱਕ ਆਫੀਸਰ ਹੈ ਜਾਂ ਕਿਸੇ ਵੀ ਕੈਟਾਗਰੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਅਸੀਂ ਉਹਨਾਂ ਦੇ ਰਿਣੀ ਹਾਂ ਕਿ ਜੱਸਲ ਸਾਹਿਬ ਨੂੰ ਜੋ ਪਿਆਰ ਸਤਿਕਾਰ ਤੁਸੀਂ ਦਿੰਦੇ ਹੋ ਉਹ ਹਮੇਸ਼ਾ ਇਸੇ ਤਰ੍ਹਾਂ ਹੀ ਬਰਕਰਾਰ ਰਹੇ। ਠੀਕ ਹੈ, ਤੇ ਕੁਛ ਇੱਕ ਹੁੰਦੇ ਨੇ ਜਿਹੜੇ ਕਿ ਮਤਲਬ ਪੈਰ ਪਿੱਛੇ ਕਰਦੇ ਨੇ, ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ, ਸਵਾਗਤ ਕਰਦੇ ਹਾਂ। ਸੋ ਅੰਤ ਦੇ ਵਿੱਚ ਇਹੀ ਕਹਾਂਗਾ ਕਿ ਅੱਜ ਇਹ ਮੇਰੇ ਵੀਰ ਰੁਕੇ ਨੇ, ਸੁਖਦੀਪ ਜੀ ਦੇ ਪਰਿਵਾਰ ਦਾ ਅਸੀਂ ਬਹੁਤ ਧੰਨਵਾਦ ਹੈ। ਇੰਨਾ ਅੱਛਾ, ਇੰਨਾ ਨਿੱਘਾ ਪਰਿਵਾਰ ਹੈ, ਇੰਨੀ ਭੈਣਾਂ ਨੇ ਉਦੋਂ ਰਿਸਪੈਕਟ ਕੀਤੀ ਹੈ, ਕਿਉਂਕਿ ਮਹਿਸੂਸ ਹੀ ਨਹੀਂ ਹੋਣ ਦਿੱਤਾ ਹੈ। ਅਸੀਂ ਗੱਡੀ ਦੇ ਵਿੱਚ ਵੀ ਗੱਲਾਂ ਕਰਦੇ ਆ ਰਹੇ ਸੀ ਕਿ ਮਹਿਸੂਸ ਹੀ ਹੋਣ ਨਹੀਂ ਦਿੱਤਾ ਕਿ ਅਸੀਂ ਅੱਜ ਪਹਿਲੀ ਵਾਰ ਇਹਨਾਂ ਨਾਲ ਮਿਲੇ ਹਾਂ। ਸੋ ਬਿੰਦਰ ਬਾਗੀ ਜੀ ਦੇ ਵੀ ਬਹੁਤ ਅੱਛੇ ਮਿੱਤਰ ਨੇ ਔਰ ਸਾਡੇ ਵੀ ਉਹ ਡਿਸਟ੍ਰਿਕਟ ਲੁਧਿਆਣਾ ਤੋਂ ਪ੍ਰੈਜ਼ੀਡੈਂਟ ਨੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।